ਪਰਮੇਸ਼ਰ ਦੇ ਇੱਕ ਤਾਲਬ ਨੇ ਭਜਨ ਗਾਇਆ, ਜੋ ਤੂੰ ਦੱਸੇ ਸੀ ਨਿਸ਼ਾਨ ਪੂਰੇ ਹੋ ਰਹੇ, ਛੇਤੀ ਛੇਤੀ ਆਜਾ ਸਾ਼ਫੀਆ। ਸੋ ਇਹ ਭਜਨ ਪ੍ਰਭੂ ਯਿਸੂ ਮਸੀਹ ਦੀ ਉਡੀਕ ਵਿੱਚ ਗਾਇਆ ਗਿਆ। ਜਿਸ ਤਰ੍ਹਾਂ ਕਿ ਪਵਿੱਤਰ ਬਾਈਬਲ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਅੰਤ ਦੇ ਦਿਨਾਂ ਦੇ ਬਾਰੇ ਸਾਨੂੰ ਸਮਝਾਇਆ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ ਬੜੇ ਧਿਆਨ ਦੇ ਨਾਲ ਸੁਣਨਾ ਹੈ। ਇਹ ਜੋ ਭਜਨ ਅਸਲ ਵਿੱਚ ਅੰਤ ਸਮੇਂ ਦੀਆਂ ਨਿਸ਼ਾਨੀਆਂ ਨੂੰ ਤੇ ਪ੍ਰਭੂ ਯੀਸ਼ੂ ਮਸੀਹ ਦੀ ਕਿਆਮਤ ਔਰ ਪ੍ਰਭੂ ਯੀਸ਼ੂ ਦੀ ਉਡੀਕ ਵਿੱਚ ਗਾਇਆ ਗਿਆ। ਸੋ ਗਾਉਣ ਵਾਲੇ ਨੇ ਭਜਨ ਬੋਲਿਆ ਬਹੁਤ ਸੋਹਣਾ। ਥੋੜਾ ਜਿਹਾ ਅਸੀਂ ਜੋ ਵੇਖਣਾ ਹੈ ਕਿ ਅਸੀਂ ਸੱਚਮੁੱਚ ਇਸ ਭਜਨ ਦੇ ਅਨੁਸਾਰ ਪਰਮੇਸ਼ਵਰ ਦੀ ਉਡੀਕ ਵਿੱਚ ਬੈਠੇ ਹਾਂ? ਕੀ ਅਸੀਂ ਸੱਚਮੁੱਚ ਭਜਨ ਦੇ ਅਨੁਸਾਰ ਪਰਮੇਸ਼ਰ ਦੀ ਉਡੀਕ ਵਿੱਚ ਬੈਠੇ ਹਾਂ? ਮੇਰੇ ਭਾਈ ਭੈਣੋ, ਸਾਨੂੰ ਇਸ ਉੱਤੇ ਵਿਚਾਰ ਕਰਨਾ ਪੈਣਾ, ਥੋੜਾ ਜਿਹਾ ਸੋਚਣਾ ਪੈਣਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਖਿਆ, ਵੇਖ ਮੈਂ ਛੇਤੀ ਆਉਂਦਾ ਹਾਂ। ਬਹੁਤ ਐਸੇ ਲੋਕ ਹੈ ਜਿਹੜੇ ਪ੍ਰਭੂ ਯਿਸੂ ਮਸੀਹ ਦੀ ਉਡੀਕ ਦੇ ਵਿੱਚ ਬੈਠੇ ਨੇ ਤੇ ਐਸੇ ਵੀ ਲੋਕ ਨੇ ਜਿਨ੍ਹਾਂ ਨੇ ਆਸ ਛੱਡ ਦਿੱਤੀ ਹੈ। ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਬਾਰੇ ਜਦੋਂ ਅਸੀਂ ਮੱਤੀ ਦੀ ਅੰਜੀਲ ਪੜ੍ਹਦੇ ਹਾਂ, ਪਵਿੱਤਰ ਬਾਈਬਲ ਦੇ ਵਿੱਚ ਜਦੋਂ ਅਸੀਂ ਮੱਤੀ ਦੀ ਅੰਜੀਲ ਉਸ ਦਾ 25 ਅਧਿਆਇ ਪੜ੍ਹਦੇ ਹਾਂ ਤੇ ਉਥੇ ਪ੍ਰਭੂ ਯੀਸ਼ੂ ਮਸੀਹ ਦੇ ਦੂਸਰੀ ਵਾਰ ਆਉਣ ਦੇ ਬਾਰੇ ਸਾਰਾ ਕੁਝ ਦੱਸਿਆ ਗਿਆ ਹੈ। ਪ੍ਰਭੂ ਯੀਸ਼ੂ ਮਸੀਹ ਦੇ ਦੂਜੀ ਵਾਰ ਆਉਣ ਦੇ ਬਾਰੇ ਸਾਰਾ ਕੁਝ ਜਿਹੜਾ ਆ 24 ਅਧਿਆਇ ਦੇ ਵਿੱਚ ਸੌਰੀ ਦੱਸਿਆ ਗਿਆ ਹੈ। ਮੱਤੀ ਦੀ ਅੰਜੀਲ 24 ਅਧਿਆਇ ਦੇ ਵਿੱਚ ਦੱਸਿਆ ਗਿਆ।
ਕਿ ਪ੍ਰਭੂ ਯੀਸ਼ੂ ਮਸੀਹ ਜਦੋਂ ਆਵੇਗਾ, ਉਸ ਤੋਂ ਪਹਿਲਾਂ ਕੀ ਹੋਵੇਗਾ। ਸੂਰਜ ਹਨੇਰਾ ਹੋ ਜਾਏਗਾ, ਤਾਰੇ ਡਿੱਗ ਪੈਣਗੇ, ਥਾਂ ਥਾਂ ਭੁਚਾਲ ਆਉਣਗੇ, ਕਾਲ ਪੈਣਗੇ, ਮਰੀਆਂ ਪੈਣਗੀਆਂ, ਇੱਕ ਪਾਤਸ਼ਾਹੀ ਦੂਜੀ ਪਾਤਸ਼ਾਹੀ ਉੱਤੇ ਚੜ੍ਹਾਈ ਕਰੇਗੀ, ਇੱਕ ਕੌਮ ਦੂਜੀ ਕੌਮ ਉੱਤੇ ਚੜ੍ਹਾਈ ਕਰੇਗੀ, ਇੱਕ ਮਜ਼ਹਬ ਦੂਜੇ ਮਜ਼ਹਬ ਦੇ ਵਿਰੁੱਧ ਹੋਵੇਗਾ। ਇਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਦੱਸਿਆ ਆ ਕਿ ਸਾਰਾ ਕੁਝ ਹੋਵੇਗਾ। ਝੂਠੇ ਨਬੀ ਉੱਠਣਗੇ, ਬਹੁਤ ਵੱਡੀਆਂ ਵੱਡੀਆਂ ਕਰਾਮਾਤਾਂ ਵਿਖਾਉਣਗੇ ਤੇ ਆਪਣੇ ਪਿੱਛੇ ਬਹੁਤ ਸਾਰੇ ਲੋਕਾਂ ਨੂੰ ਲਾਉਣਗੇ। ਤੇ ਜੋ ਨਿਸ਼ਾਨੀਆਂ ਪ੍ਰਭੂ ਯੀਸ਼ੂ ਜੀ ਨੇ ਦੱਸੀਆਂ ਸੀ, ਉਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਪੂਰੀਆਂ ਹੋ ਰਹੀਆਂ। ਜੋ ਨਿਸ਼ਾਨੀਆਂ ਦੱਸੀਆਂ ਗਈਆਂ, ਉਹ ਸਾਰੀਆਂ ਨਿਸ਼ਾਨੀਆਂ ਪੂਰੀਆਂ ਹੋ ਰਹੀਆਂ। ਮੇਰੇ ਭਾਈ ਭੈਣੋ, ਇਸ ਲਈ ਸਾਡੇ ਲਈ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਉਹਨਾਂ ਵਚਨਾਂ ਤੇ ਵਿਸ਼ਵਾਸ ਕਰੀਏ ਜੋ ਸਾਡੇ ਮੁਕਤੀਦਾਤਾ ਨੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਬੋਲੇ। ਪ੍ਰਭੂ ਯੀਸ਼ੂ ਮਸੀਹ ਦਾ ਆਉਣਾ ਇਸ ਤਰ੍ਹਾਂ ਆ ਵੀ ਜਿਸ ਤਰ੍ਹਾਂ ਕੋਈ ਚੋਰ ਆਉਂਦਾ ਤੇ ਚੋਰੀ ਕਰਦਾ ਹੈ, ਉਹਦਾ ਘਰ ਦੇ ਮਾਲਕ ਨੂੰ ਪਤਾ ਨਹੀਂ ਹੁੰਦਾ ਵੀ ਕਦੋਂ ਚੋਰੀ ਹੋ ਜਾਣੀ। ਐਦਾਂ ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਆ ਵੀ ਜਦੋਂ ਇਸ ਸੰਸਾਰ ਨੂੰ ਕੋਈ ਚਿੱਤ ਚੇਤਾ ਨਾ ਹੋਵੇਗਾ, ਉਦੋਂ ਪਰਮੇਸ਼ਵਰ ਦਾ ਪੁੱਤਰ ਪ੍ਰਗਟ ਹੋਵੇਗਾ। ਭਾਵ ਵਚਨ 'ਚ ਲਿਖਿਆ, ਲੋਕ ਵਿਆਹ ਕਰਦੇ ਹੋਣਗੇ, ਲੋਕ ਆਪੋ ਆਪਣੀ ਮੌਜ ਮਸਤੀ ਵਿੱਚ ਹੋਣਗੇ, ਲੋਕ ਇਸ ਸੰਸਾਰ ਦੇ ਕੰਮਾਂ ਵਿੱਚ ਰੁੱਝੇ ਹੋਣਗੇ, ਉਸ ਘੜੀ ਪਰਮੇਸ਼ਰ ਪ੍ਰਗਟ ਹੋਵੇਗਾ। ਸੋ ਸੰਤ ਪਤਰਸ ਦੀ ਪੱਤਰੀ ਵਿੱਚ ਵੀ ਲਿਖਿਆ ਕਿ ਪ੍ਰਭੂ ਵਾਅਦੇ ਦਾ ਮੱਠਾ ਨਹੀਂ, ਉਹ ਵੇਖ ਰਿਹਾ ਕਿ ਸਾਰੇ ਤੋਬਾ ਦੀ ਵੱਲ ਮੁੜਨ। ਉਹ ਸਾਡੇ ਤੋਂ ਇਹੀ ਚਾਹੁੰਦਾ ਹੈ ਕਿ ਆਪਣੇ ਆਪਣੇ ਅਸੀਂ ਪਾਪਾਂ ਨੂੰ, ਆਪਣੇ ਆਪਣੇ ਗੁਨਾਹਾਂ ਨੂੰ ਛੱਡ ਕੇ, ਆਪਣੀਆਂ ਬਦੀਆਂ ਨੂੰ ਛੱਡ ਕੇ, ਆਪਣੇ ਭੈੜੇ ਕੰਮਾਂ ਨੂੰ ਛੱਡ ਕੇ ਪਰਮੇਸ਼ਰ ਦੀ ਵੱਲ ਮੁੜੀਏ। ਤੇ ਮੇਰੇ ਭਾਈ ਭੈਣੋ, ਜੋ ਅਸੀਂ ਪਰਮੇਸ਼ਰ ਵੱਲ ਮੁੜਾਂਗੇ ਤੇ ਫਿਰ ਜੇ ਪ੍ਰਭੂ ਯਿਸੂ ਮਸੀਹ ਅੱਜ ਵੀ ਆ ਜਾਵੇ ਤੇ ਸਾਨੂੰ ਕੋਈ ਫਿਕਰ ਨਾ ਹੋਵੇਗੀ। ਤੇ ਜੇ ਸਾਡਾ ਜੀਵਨ ਪਾਪ ਵਿੱਚ ਹੋਵੇਗਾ ਤੇ ਫਿਰ ਪਛਤਾਉਣਾ ਪੈਣਾ। ਕਲਾਮ 'ਚ ਲਿਖਿਆ, ਬਹੁਤ ਸਾਰੇ ਲੋਕ ਛਾਤੀ ਪਿੱਟਣਗੇ, ਬਹੁਤ ਸਾਰੇ ਲੋਕ ਉਸ ਵੇਲੇ ਰੋਣਗੇ, ਤਰਲੇ ਪਾਉਣਗੇ, ਕਿਉਂਕਿ ਜਿਨ੍ਹਾਂ ਪਾਪ ਵਿੱਚ ਜੀਵਨ ਕੱਟਿਆ, ਜਿਨ੍ਹਾਂ ਬੁਰਾਈ ਵਿੱਚ ਜ਼ਿੰਦਗੀ ਕੱਟੀ ਹੈ, ਉਹਨਾਂ ਨੂੰ ਬਹੁਤ ਸਾਰੇ ਦੁੱਖ ਭੋਗਣੇ ਪੈਣਗੇ। ਜੋ ਤੂੰ ਦੱਸੇ ਸੀ ਨਿਸ਼ਾਨ ਪੂਰੇ ਹੋ ਰਹੇ, ਛੇਤੀ ਛੇਤੀ ਆਜਾ ਸਾ਼ਫੀਆ। ਇਹ ਭਜਨ ਦੇ ਬੋਲ ਬਹੁਤ ਖੂਬਸੂਰਤ ਹੈ, ਬਹੁਤ ਸੋਹਣੇ ਸ਼ਬਦਾਂ ਵਿੱਚ ਭਜਨ ਗਾਇਆ ਗਿਆ। ਸੋ ਹਰ ਮਸੀਹੀ ਵਿਅਕਤੀ ਨੂੰ, ਹਰ ਇੱਕ ਮਸੀਹੀ ਮਨੁੱਖ ਨੂੰ ਇਸ ਉਡੀਕ ਵਿੱਚ ਰਹਿਣਾ ਚਾਹੀਦਾ ਕਿ ਮੇਰਾ ਪ੍ਰਭੂ ਕਦੋਂ ਆਵੇ। ਦਾਊਦ ਕਹਿੰਦਾ ਜ਼ਬੂਰਾਂ ਦੀ ਪੋਥੀ 'ਚ, ਕਹਿੰਦਾ ਜਿਵੇਂ ਇੱਕ ਪਹਿਰੇ ਵਾਲਾ ਰਾਤ ਜਾਗਦਾ ਤੇ ਉਹ ਸਵੇਰ ਦੀ ਉਡੀਕ ਵਿੱਚ ਹੁੰਦਾ ਵੀ ਸਵੇਰ ਕਦੋਂ ਚੜ੍ਹੇ, ਐਦਾਂ ਕਹਿੰਦਾ ਪ੍ਰਭੂ ਮੈਂ ਤੈਨੂੰ ਉਡੀਕਦਾ। ਸਾਨੂੰ ਪ੍ਰਭੂ ਦੀ ਉਡੀਕ ਵਿੱਚ ਬਣੇ ਰਹਿਣ ਦੀ ਲੋੜ ਹੈ, ਸਾਨੂੰ ਪ੍ਰਭੂ ਦੇ ਇੰਤਜ਼ਾਰ ਵਿੱਚ ਬਣੇ ਰਹਿਣ ਦੀ ਲੋੜ ਹੈ। ਮੇਰੇ ਭਾਈਓ ਭੈਣੋ, ਸੋ ਜੇਕਰ ਅਸੀਂ ਉਡੀਕ ਵਿੱਚ ਹਾਂ, ਜੇਕਰ ਅਸੀਂ ਪ੍ਰਭੂ ਦੀ ਉਹ ਕਲੀਸਿਆ ਆ ਜਿਹੜੀ ਪ੍ਰਭੂ ਨੂੰ ਉਡੀਕ ਰਹੀ ਹੈ, ਜਿਹੜੇ ਲੋਕ ਪਵਿੱਤਰਤਾਈ ਵਿੱਚ ਬੈਠੇ ਨੇ, ਜਿਹੜੇ ਲੋਕ ਆਪਣੇ ਆਪ ਨੂੰ ਪਰਮੇਸ਼ਵਰ ਲਈ ਤਿਆਰ ਕਰਕੇ ਬੈਠੇ ਹੋਏ ਨੇ, ਤੇ ਇੱਕ ਦਿਨ ਪ੍ਰਭੂ ਜਦੋਂ ਆਵੇਗਾ ਤੇ ਆਪਣੇ ਲੋਕਾਂ ਨੂੰ ਲੈ ਕੇ ਜਾਵੇਗਾ। ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ, ਇਹਦੇ ਵਿੱਚ ਕੋਈ ਵੀ ਐਸੀ ਗੱਲ ਨਹੀਂ ਹੈ ਕਿ ਪ੍ਰਭੂ ਆਪਣੇ ਲੋਕਾਂ ਨੂੰ ਨਾਲ ਲੈ ਕੇ ਨਾ ਜਾਵੇ। ਸੋ ਅੱਜ ਸਾਨੂੰ ਇਹੀ ਜ਼ਰੂਰਤ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਇਸ ਗੱਲ ਨੂੰ ਚੇਤੇ ਰੱਖੀਏ ਤੇ ਇਸ ਗੱਲ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ ਕਿ ਆਪਾਂ ਪ੍ਰਭੂ ਦੇ ਵਚਨ ਤੇ ਚੱਲਣਾ, ਪ੍ਰਭੂ ਦੀ ਉਡੀਕ ਵਿੱਚ ਰਹਿਣਾ, ਹਰੇਕ ਤਰ੍ਹਾਂ ਦੇ ਪਾਪ, ਹਰੇਕ ਤਰ੍ਹਾਂ ਦੀ ਬਦੀ, ਹਰੇਕ ਤਰ੍ਹਾਂ ਦੀ ਬਦਕਾਰੀ, ਹਰੇਕ ਤਰ੍ਹਾਂ ਦੇ ਗੰਦੇ ਕੰਮ, ਉਹਨਾਂ ਤੋਂ ਸਾਨੂੰ ਬਚਣ ਦੀ ਜ਼ਰੂਰਤ ਹੈ। ਸੋ ਪਰਮੇਸ਼ਵਰ ਜੀ ਆਪ ਸਭਨਾਂ ਉੱਤੇ ਵੱਡੀ ਕਿਰਪਾ ਕਰਨ, ਸਭਨਾਂ ਨੂੰ ਵੱਡੀ ਬਰਕਤ ਦੇਣ, ਆਸ਼ੀਸ਼ ਦੇਣ। ਔਰ ਇਹਨਾਂ ਸੁੰਦਰ ਸਮਿਆਂ ਦੇ ਲਈ ਅਸੀਂ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ। ਤੇ ਮੈਂ ਉਹਨਾਂ ਪ੍ਰਭੂ ਦੇ ਦਾਸਾਂ ਨੂੰ, ਪ੍ਰਭੂ ਦੇ ਉਸ ਸੇਵਕ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਭਜਨ ਗਾ ਕੇ ਪਰਮੇਸ਼ਰ ਦੀ ਮਹਿਮਾ ਕੀਤੀ। ਜੋ ਤੂੰ ਦੱਸੇ ਸੀ ਨਿਸ਼ਾਨ ਪੂਰੇ ਹੋ ਰਹੇ, ਤੂੰ ਛੇਤੀ ਛੇਤੀ ਆਜਾ ਸਾ਼ਫੀਆ। ਸੋ ਪ੍ਰਭੂ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਬਰਕਤ ਸਭਨਾਂ ਨੂੰ ਬਖਸ਼ੇ। ਆਮੀਨ।